ਜਦੋਂ ਮੈਂ ਨਿੱਕਾ ਸੀਗਾ, ਜੇ ਜਿੱਦਾਂ ਮੰਗੀ ਆਇਆ ਹੋਵੇ ਜਾਂ ਕੋਈ ਵਧੀਆ ਪਲੇਅਰ ਆਇਆ ਹੋਵੇ, ਹਨਾ, ਬਾਹਰ ਬਾਹਰ ਬੈਠਿਆ ਹੋਵੇ, ਮੈਨੂੰ ਚਾਅ ਚੜ ਜਾਂਦਾ ਸੀ ਵੀ ਮੈਨੂੰ ਉਹ ਬੰਦਾ ਦੇਖਦਾ, ਮੈਂ ਹੋਰ ਵਧੀਆ ਪ੍ਰਦਰਸ਼ਨ ਕਰਾਂ। <laughs> ਇਦਾਂ ਹੁੰਦਾ ਸੀ ਪਹਿਲਾਂ ਫਿਰ ਮੈਨੂੰ ਕੌਣ ਦੇਖਣ ਆਇਆ, ਕੋਈ ਵਧੀਆ ਜਿੱਦਾਂ ਸਟਾਰ ਕੁਲਜੀਤਾ ਹੋ ਜਾਵੇ, ਹਨਾ, ਮੰਗੀ ਜੇ ਮੈਨੂੰ ਦੇਖਣ, ਜਿੱਦਾਂ ਮੈਨੂੰ ਨਹੀਂ ਦੇਖਣ ਆਏ ਵੀ ਵੈਸੇ ਜਿੱਦਾਂ ਖੜੇ ਆ, ਹਨਾ, ਮੈਚ ਦੇਖਦੇ ਆ, ਮੈਨੂੰ ਫਿਰ ਬਹੁਤ ਚਾਅ ਚੜ ਜਾਂਦਾ ਸੀਗਾ ਜਿੱਦਾਂ ਵੀ ਮੈਂ ਵਧੀਆ ਖੇਡਣਾ ਹੁਣ, ਜੇ ਉਹ ਆਏ ਆ ਮੈਂ ਤਾਂ ਹੋਰ ਵਧੀਆ ਖੇਡਣਾ, ਇਦਾਂ ਹੋ ਜਾਂਦਾ ਸੀਗਾ।
ਤੇ ਪ੍ਰੋਪਰ ਤੌਰ ਤੇ ਫਿਰ ਕਬੱਡੀ ਦੇ ਵਿੱਚ ਤਕੜੇ ਕਦੋਂ ਹੋਏ ਤੁਸੀਂ? ਕਦੋਂ ਜੇ ਗੱਲਾਂ ਚੱਲਣ ਲੱਗੀਆਂ, ਯਾਰ ਆਹ ਮੁੰਡਾ ਉੱਭਰਿਆ ਕਬੱਡੀ ਦੇ ਵਿੱਚ?
2008-9 ਚ, 2008-9 ਚ, 9 8 ਚ ਮੈਂ ਵੈਸੇ ਜਿੱਦਾਂ ਮੈਂ ਹਲਕੀ ਟੀਮ 'ਚ ਖੇਡਿਆ ਸੀ, ਫਿਰ 9 ਚ ਮੇਰੀ ਗੱਲ ਹੋਈ ਸੀ ਜਿੱਦਾਂ ਪ੍ਰੋਪਰ ਤੌਰ ਤੇ। ਉਦੋਂ ਪਾਲਾ ਵੀ ਆਇਆ ਸੀ, ਸੁੱਖਾ ਭੰਡਾਲ ਵੀ, ਸਿੱਪੀ ਗੋਲੀ ਤੇ ਮੇਰੇ ਨਾਲ ਸੋਨੂ ਜੰਪ, ਸੰਦੀਪ ਸੁਰਖਪੁਰੀਆ, ਦੁੱਲਾ। ਉਦੋਂ ਜਿੱਦਾਂ ਉਹ ਦੁੱਲੇ ਹੁਣੀ ਚਲੋ ਪਹਿਲੋਂ ਦੇ ਸੀ, ਪਰ ਜਿੱਦਾਂ ਪਾਲਾ, ਸੁੱਖੇ ਹੁਣੀ ਜਿੱਦਾਂ ਉਹ ਪਹਿਲੀ ਵਾਰ, ਉਦੋਂ ਵੀ ਉਦੋਂ ਪਹਿਲੀ ਵਾਰ ਆਏ ਸੀ ਤੇ ਉਹ ਵੀ ਉਦੋਂ ਜਿੱਦਾਂ ਬਹੁਤ ਵਧੀਆ ਖੇਡੇ ਸੀ। ਆਪਾਂ ਉਦੋਂ ਮੇਰੀ ਆਪਣੀ ਟੀਮ ਸੀ ਆਪਾਂ।